ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਹੋਰ ਨੂੰਹ ਦੀ ਐਂਟਰੀ ਹੋ ਚੁੱਕੀ ਹੈ। ਇਸ ਨੂੰਹ ਦੀ ਐਂਟਰੀ ਵੀ ਪੰਜਾਬ ਦੇ ਮਾਲਵਾ ਤੋਂ ਹੋਈ ਆ ਤੇ shiromani akali dal ਦੇ ਬਹੁਤ ਹੀ ਸੀਨੀਅਰ ਨੇਤਾ ਤੇ ਸਾਬਕਾ ਵਜ਼ੀਰ ਰਹਿ ਚੁੱਕੇ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਆ, ਜਿਹੜੇ ਇਸ ਟਾਈਮ ਪੰਜਾਬ ਸਰਕਾਰ ਦੇ ਇੱਕ ਸੀਨੀਅਰ IAS officer ਨੇ। 2011 ਬੈਚ ਦੇ IAS officer ਪਰਮਪਾਲ ਕੌਰ ਮਲੂਕਾ ਨੇ ਨੌਕਰੀ ਛੱਡ ਦਿੱਤੀ ਆ। ਪੰਜਾਬ ਸਰਕਾਰ ਨੂੰ ਉਹਨਾਂ ਨੇ ਆਪਣਾ ਅਸਤੀਫਾ ਭੇਜ ਦਿੱਤਾ ਹੈਗਾ। ਹੁਣ ਪੰਜਾਬ ਦੇ ਮੁੱਖ ਮੰਤਰੀ bhagwant mann ਹੋਣਾਂ ਨੇ ਫੈਸਲਾ ਕਰਨਾ ਹੈ ਕਿ parampal kaur maluka ਦਾ ਉਹ ਕਦੋਂ ਅਸਤੀਫਾ ਪ੍ਰਵਾਨ ਕਰਦੇ ਨੇ। ਅਸਤੀਫਾ ਕਿਉਂ ਦਿੱਤਾ? ਚਰਚਾ ਇਹ ਹੈ ਕਿ ਉਹ ਬਠਿੰਡਾ ਤੋਂ ਭਾਰਤੀ ਜਨਤਾ ਪਾਰਟੀ ਵਾਸਤੇ ਚੋਣ ਲੜ ਸਕਦੇ ਨੇ, ਜਿਸ ਕਰਕੇ ਇੱਕ ਹੋਰ ਸਿਆਸੀ ਹਲਚਲ ਸ਼ੁਰੂ ਹੋ ਚੁੱਕੀ ਹੈ ਕਿ ਇੱਕ ਹੋਰ ਸਿਆਸਤ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਸਿਆਸਤ ਕਰ ਰਹੇ ਪਰਿਵਾਰਕ ਮੈਂਬਰ ਦੀ ਨੂੰਹ ਵੀ ਹੁਣ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜ ਸਕਦੇ ਨੇ। ਜਿਹੜਾ ਪੰਜਾਬ ਸਰਕਾਰ ਨੂੰ ਭੇਜਿਆ ਉਹਨਾਂ ਨੇ ਅਸਤੀਫਾ, ਉਹ ਅਸਤੀਫਾ ਸਰਕਾਰ ਤੱਕ ਪਹੁੰਚ ਚੁੱਕਾ ਹੈਗਾ, ਜਿਸ ਕਰਕੇ ਦੱਸਿਆ ਜਾ ਰਿਹਾ ਕਿ parampal kaur maluka ਉਹਨਾਂ ਨੇ ਜਿਹੜਾ ਅਸਤੀਫਾ ਦਿੱਤਾ ਉਹ ਹੁਣ ਮੁੱਖ ਮੰਤਰੀ bhagwant mann ਕੋਲ ਪਹੁੰਚ ਚੁੱਕਾ। ਇਹ ਵੀ ਚਰਚਾ ਕਿ ਭਾਰਤੀ ਜਨਤਾ ਪਾਰਟੀ ਦੇ ਸੰਪਰਕ ਦੇ ਵਿੱਚ ਨੇ parampal kaur maluka, ਜਿਹੜੇ ਬਠਿੰਡਾ ਤੋਂ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜ ਸਕਦੇ ਨੇ। ਹਾਲਾਂਕਿ ਕਿਆਸ ਅਰਾਈਆਂ ਨੇ, ਕਿਆਸ ਅਰਾਈਆਂ ਕਿੰਨੀਆਂ ਸੱਚੀਆਂ ਕਿੰਨੀਆਂ ਸਾਬਤ ਸਹੀ ਹੁੰਦੀਆਂ ਨੇ ਇਹ ਹਲੇ ਸਮਾਂ ਤੈਅ ਕਰੇਗਾ, ਲੇਕਿਨ ਫਿਲਹਾਲ ਜਿਹੜਾ ਉਹਨਾਂ ਨੇ ਨੌਕਰੀ ਤੋਂ ਅਸਤੀਫਾ ਦਿੱਤਾ ਇਹ ਖਬਰ ਪੱਕੀ ਆ। ਪੰਜਾਬ ਕੇਡਰ ਦੀ IAS officer 2011 batch ਦੇ ਨੇ। ਹਾਲਾਂਕਿ ਪਹਿਲਾਂ ਨਾਨ ਸਟੇਟ ਸਿਵਲ ਸਰਵਿਸ ਦੇ ਅਧਿਕਾਰੀ ਰਹਿ ਚੁੱਕੇ ਨੇ, ਉਸ ਤੋਂ ਬਾਅਦ ਇਹ IAS promote ਕੀਤੇ ਜਾਂਦੇ ਨੇ। 2011 ਬੈਚ ਦੇ IAS officer ਜਿਹੜੇ ਨੇ parampal kaur maluka, ਉਹ ਜਿਹੜਾ ਅਸਤੀਫਾ ਦਿੱਤਾ ਪੰਜਾਬ ਸਰਕਾਰ ਕੋਲ ਪਹੁੰਚ ਚੁੱਕਾ। ਚਰਚਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਰਾਹੀਂ ਉਹਨਾਂ ਦੀ ਸਿਆਸਤ ਦੇ ਵਿੱਚ ਐਂਟਰੀ ਪੱਕੀ ਆ। parampal kaur maluka Punjab ਦੇ ਸਾਬਕਾ ਮੰਤਰੀ ਤੇ shiromani akali dal ਦੇ ਕੋਰ ਕਮੇਟੀ ਦੇ ਮੈਂਬਰ, ਸੀਨੀਅਰ ਨੇਤਾ ਅਤੇ ਸਿਕੰਦਰ ਸਿੰਘ ਮਲੂਕਾ ਦਾ ਲੜਕਾ ਗੁਰਪ੍ਰੀਤ ਸਿੰਘ ਮਲੂਕਾ, ਜਿਹੜਾ ਬਠਿੰਡਾ ਜਿਹੜੇ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਰਹਿ ਚੁੱਕੇ ਨੇ, ਉਹਨਾਂ ਦੀ ਜੀਵਨ ਸਾਥਣ ਨੇ parampal kaur maluka. 2015 ਵਿੱਚ ਹੀ ਉਹਨਾਂ ਨੂੰ IAS promote ਕੀਤਾ ਗਿਆ ਸੀ, ਫਿਰ ਉਹਨਾਂ ਨੂੰ 2011 ਬੈਚ ਦਿੱਤਾ ਜਾਂਦਾ ਹੈਗਾ ਤੇ ਇਸ ਸਮੇਂ ਉਹ ਪੰਜਾਬ ਦੇ ਕਈ ਮਹੱਤਵਪੂਰਨ ਅਹੁਦਿਆਂ ਤੇ ਕੰਮ ਕਰ ਚੁੱਕੇ ਨੇ। ਜਿਹੜੀ ਚਰਚਾ ਹੈ ਕਿ ਉਹ ਬਠਿੰਡਾ ਤੋਂ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੇ ਵਿੱਚ ਸੰਪਰਕ ਸਨ, ਇਸ ਕਰਕੇ ਹੋ ਸਕਦਾ ਕਿ ਉਹਨਾਂ ਨੂੰ ਬਠਿੰਡਾ ਤੋਂ ਭਾਰਤੀ ਜਨਤਾ ਪਾਰਟੀ ਚੋਣ ਲੜਾ ਸਕਦੇ ਨੇ, ਕਿਉਂਕਿ ਇੱਕ ਵੱਡਾ ਨਾਮ ਆ ਸਿਕੰਦਰ ਸਿੰਘ ਮਲੂਕਾ ਦਾ ਔਰ ਮਾਲਵੇ ਦੇ ਵਿੱਚ ਕਾਫੀ ਉਹਨਾਂ ਦਾ ਇੱਕ ਆਪਣਾ ਆਧਾਰ ਆ, ਜਿਸ ਕਰਕੇ ਕਿਉਂਕਿ ਉਹਨਾਂ ਦੇ ਖਾਸ ਕਰਕੇ ਜਿਹੜੀਆਂ ਦੋ ਸੀਟਾਂ ਨੇ ਜਿਹੜੀਆਂ ਜਿੱਥੋਂ ਤੱਕ ਮੌੜ ਔਰ ਰਾਮਪੁਰਾ ਫੂਲ, ਇਹ ਵੀ ਬਠਿੰਡੇ ਦਾ ਹਿੱਸਾ, ਇਸ ਕਰਕੇ ਵੀ ਚਰਚਾ ਕਿ ਹਾਲਾਂਕਿ ਰਾਮਪੁਰਾ ਫੂਲ ਫਰੀਦਕੋਟ ਦੀ ਵਿਧਾਨ ਸਭਾ ਹਲਕੇ ਦੇ ਵਿੱਚ ਬਠਿੰਡਾ ਜ਼ਿਲ੍ਹਾ ਪੈਂਦਾ ਹੈ, ਜਿਸ ਕਰਕੇ ਸਿਕੰਦਰ ਸਿੰਘ ਮਲੂਕਾ ਦਾ ਇੱਕ ਆਪਣਾ ਆਧਾਰ, ਉਸ ਦੇ ਚੱਲਦਿਆਂ ਦੱਸਿਆ ਜਾ ਰਿਹਾ ਕਿ ਪਰਮਪਾਲ ਕੌਰ ਜਿਹੜੇ ਮਲੂਕਾ ਨੇ ਉਹ ਜਿਹੜੀ ਚੋਣ ਲੜ ਸਕਦੇ ਨੇ। ਫਿਲਹਾਲ ਜਿਹੜੇ ਪਰਮਪਾਲ ਕੌਰ ਮਲੂਕਾ ਉਹ ਪੰਜਾਬ ਰਾਜ ਉਦਯੋਗਿਕ ਵਿਕਾਸ ਨਿਗਮ ਦੇ MD ਮਤਲਬ ਮੈਨੇਜਿੰਗ ਡਾਇਰੈਕਟਰ ਦੇ ਤੌਰ ਤੇ ਕੰਮ ਕਰ ਰਹੇ ਸਨ ਔਰ ਉਹਨਾਂ ਨੇ ਜਿਹੜਾ ਆਪਣਾ ਅਸਤੀਫਾ ਪਰਸੋਨਲ ਵਿਭਾਗ ਦੇ ਜ਼ਰੀਏ ਪੰਜਾਬ ਦੇ ਮੁੱਖ ਸਕੱਤਰ anurag verma ਨੂੰ ਜਿਹੜਾ ਉਹ ਭੇਜ ਦਿੱਤਾ ਗਿਆ। ਇਹ ਹੁਣ ਮੁੱਖ ਮੰਤਰੀ bhagwant mann ਨੇ ਅਸਤੀਫਾ ਮਨਜ਼ੂਰ ਕੀਤਾ ਤਾਂ ਫਿਰ ਇਹ ਕੇਂਦਰੀ ਪਰਸੋਨਲ ਅਤੇ ਟ੍ਰੇਨਿੰਗ ਵਿਭਾਗ ਭਾਰਤ ਸਰਕਾਰ ਨੂੰ ਮਤਲਬ ਭੇਜਿਆ ਜਾ ਸਕਦਾ ਹੈਗਾ। ਇਹ ਵੀ ਚਰਚਾ ਕਿ shiromani akali dal ਦੇ ਸੀਨੀਅਰ ਨੇਤਾ ਸਿਕੰਦਰ ਸਿੰਘ ਮਲੂਕਾ, ਉਹਨਾਂ ਦਾ ਵੀ ਜਿਹੜਾ ਮਸਲੇ ਦੇ ਵਿੱਚ ਇਹ ਕਿ ਕੀ ਇੱਕ ਪਰਿਵਾਰ ਇੱਕ ਅਕਾਲੀ ਦਲ ਦੇ ਨਾਲ, ਦੂਜਾ ਉਹਨਾਂ ਦੀ ਨੂੰਹ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜ ਸਕਦੇ, ਇਹ ਆਪਣੇ ਆਪ ਤੇ ਇੱਕ ਚਰਚਾ ਦਾ ਵਿਸ਼ਾ ਬਣ ਚੁੱਕੇ ਨੇ। ਅਗਰ ਉਹਨਾਂ ਦੀ ਨੂੰਹ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜਦੇ ਨੇ ਤੇ ਕੀ ਸੰਭਾਵਨਾ ਰਹਿਣ ਵਾਲੀਆਂ ਨੇ, ਔਰ ਦੂਜਾ ਕਿ ਹਾਲੇ ਵੀ ਪੰਜਾਬ ਦੇ ਵਿੱਚ ਜਿਹੜੇ ਨੇ BJP ਪ੍ਰਤੀ ਜਿਹੜੇ ਖਾਸ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਉਹ ਸਾਫ਼ ਝਲਕਦਾ, ਤੇ ਅਜਿਹੇ ਸਥਿਤੀ ਦੇ ਵਿੱਚ, ਅਜਿਹੇ ਸਮੇਂ ਦੇ ਵਿੱਚ ਕੀ ਭਾਰਤੀ ਜਨਤਾ ਪਾਰਟੀ ਵੱਲੋਂ ਮਲੂਕਾ ਪਰਿਵਾਰ ਦੀ ਨੂੰਹ ਨੂੰ ਚੋਣ ਲੜਨੀ ਕੀ ਸਮੇਂ ਦੇ ਹਾਨ ਦੇ ਬਰਾਬਰ ਜਾਂ ਸਮੇਂ ਦੇ ਅਨੁਕੂਲ ਆ, ਇਹ ਵੀ ਇੱਕ ਵਿਸ਼ਾ ਬਣਿਆ ਹੋਇਆ। ਲੇਕਿਨ ਇਹ ਚਰਚਾ ਕਿ ਇਹਨਾਂ ਨੂੰ ਭਾਰਤੀ ਜਨਤਾ ਪਾਰਟੀ, ਕਿਉਂਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਉਹ ਅਲੱਗ ਲੜ ਰਹੇ ਨੇ, ਖਾਸ ਕਰਕੇ ਸਿੱਖ ਔਰ ਜੱਟ ਸਿੱਖ ਚਿਹਰੇ ਦੀ ਤਲਾਸ਼ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਅਗਰ ਪਰਮਪਾਲ ਕੌਰ ਮਲੂਕਾ ਦੇ ਰੂਪ ਦੇ ਵਿੱਚ ਇੱਕ ਚਿਹਰਾ ਮਿਲਦਾ ਤੇ ਇਹ ਵੀ ਭਾਰਤੀ ਜਨਤਾ ਪਾਰਟੀ ਵਾਸਤੇ ਚੰਗਾ ਹੋ ਸਕਦਾ। ਲੇਕਿਨ ਪਰਮਪਾਲ ਮਲੂਕਾ ਵਾਸਤੇ ਕਿੰਨਾ ਚੰਗਾ ਹੋ ਸਕਦਾ ਇਹ ਸਮਾਂ ਤੈਅ ਕਰੇਗਾ। 2011 ਬੈਚ ਦੇ IAS officer ਜਿਹੜੇ ਪਰਮਪਾਲ ਕੌਰ ਮਲੂਕਾ, ਉਹ ਅਕਤੂਬਰ ਵਿੱਚ ਉਹਨਾਂ ਦੀ ਜਿਹੜੀ ਸੇਵਾ ਮੁਕਤੀ ਹੋਣ ਵਾਲੀ ਆ। ਇਸ ਸਮੇਂ ਉਹ ਛੁੱਟੀ ਤੇ ਦੱਸਿਆ ਜਾ ਰਿਹਾ ਕਿ ਚੱਲ ਰਹੇ ਸੀ ਤੇ ਅਚਾਨਕ ਉਹਨਾਂ ਦਾ ਅਸਤੀਫਾ ਦੇਣਾ ਇਸ ਗੱਲ ਦੀ ਸਪਸ਼ਟ ਜਾਂ ਇਸ ਗੱਲ ਦੀ ਗਵਾਹੀ ਦਿੰਦਾ ਹੈਗਾ ਕਿ ਉਹ ਜਲਦ ਚੋਣ ਮੈਦਾਨ ਦੇ ਵਿੱਚ ਕੁੱਦਣ ਵਾਲੇ ਨੇ। ਹਾਲਾਂਕਿ ਇਸ ਤੋਂ ਪਹਿਲਾਂ harsimrat kaur badal, ਬਾਦਲ ਪਰਿਵਾਰ ਦੀ ਨੂੰਹ ਦਾ 3 ਵਾਰ MP ਬਣਨਾ, ਚੌਥੀ ਵਾਰ ਫਿਰ ਮੈਦਾਨ ਦੇ ਵਿੱਚ ਆ। ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਵੀ ਕਾਂਗਰਸ ਪਾਸੋਂ ਬਠਿੰਡਾ ਤੋਂ ਟਿਕਟ ਭਲਾਣਾ ਚਾਹੁੰਦੇ ਨੇ। ਮਜੀਠੀਆ ਪਰਿਵਾਰ ਦੀ ਨੂੰਹ ਗਨੀਵ ਕੌਰ ਮਜੀਠੀਆ ਉਹ ਸਿਆਸਤ ਦੇ ਵਿੱਚ ਨੇ। ਹੋਰ ਬਹੁਤ ਸਾਰੇ ਜਿਹੜੇ ਪਾਰਟੀਆਂ ਦੇ ਵੱਡੇ ਵੱਡੇ ਚਿਹਰੇ ਨੇ, ਉਹਨਾਂ ਲੀਡਰਾਂ ਦਾ, ਉਹਨਾਂ ਪਰਿਵਾਰਾਂ ਦੇ ਕਈ ਜਿਹੜੀਆਂ ਨੂੰਹਾਂ ਨੇ ਉਹ ਸਿਆਸੀ ਮੈਦਾਨ ਵਿੱਚ ਕੁੱਦ ਪਈਆਂ ਨੇ ਤੇ ਉਹਨਾਂ ਵਿੱਚੋਂ ਇੱਕ ਨਾਮ ਹੋਰ ਲਾਈਨ ਦੇ ਵਿੱਚ ਸ਼ਾਮਲ ਹੋ ਚੁੱਕਾ, ਜਿਹਦੇ 'ਚ ਦੱਸਿਆ ਜਾ ਰਿਹਾ ਪਰਮਪਾਲ ਕੌਰ ਮਲੂਕਾ। ਹੁਣ ਦੇਖਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜਦੇ ਨੇ, ਚਰਚਾ ਇਹ ਹੈ ਕਿ ਜਾਂ ਫਿਰ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ ਕੋਈ ਹੋਰ ਕਾਰਨ ਹੋ ਸਕਦੇ ਨੇ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।